ਗੁਰਦਾਸਪੁਰ ਦੇ ਕੌਂਟਾ ਪਿੰਡ ਦੇ ਵਿੱਚ ਰਹਿਣ ਵਾਲੇ ਪੰਜਾਬੀ ਗਾਇਕ ਸ਼ਹਿਜ਼ਾਦਾ, ਜੋ ਇਸ ਸਮੇਂ ਗਰੀਬੀ ਦੇ ਨਾਲ ਜੂਝ ਰਿਹਾ ਹੈ। ਕਿਸੇ ਸਮੇਂ ਇਸ ਗਾਇਕ ਨੂੰ ਮਿਲਣ ਦੇ ਲਈ ਲੋਕਾਂ ਦਾ ਘਰ ਦੇ ਬਾਹਰ ਤਾਂਤਾ ਲੱਗਿਆ ਰਹਿੰਦਾ ਸੀ ਅਤੇ ਚੰਡੀਗੜ੍ਹ ਤੋਂ ਪੜ੍ਹੇ ਇਸ ਗਾਇਕ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਨੇ ਕਈ ਸ਼ੋਅ ਕੀਤੇ ਹਨ, ਕਈਆਂ ਦੇ ਵਿੱਚ ਉਹ ਪ੍ਰਸਿੱਧ ਵੀ ਰਿਹਾ, ਪਰ ਪੈਸਿਆਂ ਦੀ ਕਮੀ ਦੇ ਕਰਕੇ ਉਹ ਅੱਗੇ ਨਹੀਂ ਵੱਧ ਸਕਿਆ ਅਤੇ ਗਰੀਬੀ ਦੇ ਕਾਰਨ ਦੇ ਕਰਕੇ ਉਸ ਦੇ ਸੁਪਨੇ ਅਧੂਰੇ ਰਹਿ ਗਏ ਹਨ। ਉਸ ਨੇ ਕਿਹਾ ਕਿ ਚੰਗੇ ਨਿਰਮਾਤਾ ਦੇ ਨਾਲ ਕੰਮ ਕਰਨ ਦੇ ਲਈ ਵੱਡੀ ਫੀਸ ਦੇਣੀ ਪੈਂਦੀ ਹੈ, ਜੋ ਉਸ ਦੇ ਕੋਲ ਨਹੀਂ ਹੈ।
ਭਾਈ, ਦੱਸ ਦਿਓ ਕੀ ਨਾਂ ਜੀ?
ਸਾਬੀ ਸ਼ਹਿਜ਼ਾਦਾ।
ਕਿਹੜਾ ਪਿੰਡ?
ਕਾਉਂਟਾ।
ਕਿੰਨੀ ਦੇਰ ਹੋ ਗਈ ਗਾਉਂਦੇ ਨੂੰ?
ਮੈਨੂੰ ਕਾਫੀ ਟਾਈਮ ਹੋ ਗਿਆ ਜੀ, ਬਚਪਨ ਤੋਂ ਗਾ ਰਿਹਾ।
ਦੱਸ ਦਿਓ ਸਾਬੀ ਜੀ, ਕੀ ਕੀ ਤੁਹਾਡਾ ਸਟਰਗਲ ਰਿਹਾ ਵਾ ਅਤੇ ਹੁਣ ਤੱਕ ਕਿੱਥੇ ਕਿੱਥੇ ਤੁਸੀਂ ਕਿਹੜੇ ਕਿਹੜੇ ਆਡੀਸ਼ਨ 'ਚ ਪਾਰਟੀਸਪੇਟ ਕਰ ਚੁੱਕੇ?
ਮੈਂ ਤਕਰੀਬਨ ਸਾਰੇ ਐਡੀਸ਼ਨਾਂ ਦੇ ਵਿੱਚ ਕੀਤਾ ਵਾ, ਚੈਨਲਾਂ 'ਤੇ ਪਾਰਟੀਸਪੇਟ। ਤੋਂ ਸਟਰਗਲ ਕਾਫੀ ਕੀਤਾ ਜੀ ਜ਼ਿੰਦਗੀ ਦੇ ਵਿੱਚ, ਹੁਣ ਤੱਕ ਕਰੀ ਜਾ ਰਹੇ ਹਾਂ। ਬਾਕੀ ਬਚਪਨ ਤੋਂ ਹੀ ਸਾਡਾ ਘਰਾਣਾ ਹੀ ਗਾਇਕੀ ਦਾ, ਬਚਪਨ ਤੋਂ ਹੀ ਗਾਉਂਦੇ ਆ ਰਿਹਾ ਮੈਂ ਅਤੇ ਸਟਰਗਲ ਕਾਫੀ ਹੁਣ ਤੱਕ ਕਰ ਰਿਹਾ ਮੈਂ।
ਸਾਬੀ, ਜਿਹੜੀ ਮਿਊਜ਼ਿਕ ਆ, ਇਹਦੀ ਕੋਈ ਪੜ੍ਹਾਈ ਵਗੈਰਾ ਵੀ ਹੁੰਦੀ ਆ?
ਬਿਲਕੁਲ ਪੜ੍ਹਾਈ ਹੁੰਦੀ ਹੈ ਜੀ, ਮੈਂ ਬਕਾਇਦਾ ਤਲੀਮ ਲਈ ਹੈ ਕਲਾਸੀਕਲ ਦੀ ਔਰ ਇਹਦੀ ਮੈਂ ਪੜ੍ਹਾਈ ਕੀਤੀ ਹੈ ਚੰਡੀਗੜ੍ਹ ਤੋਂ, ਪ੍ਰਾਚੀਨ ਕਲਾ ਕੇਂਦਰ ਚੰਡੀਗੜ੍ਹ ਤੋਂ ਇਹਦੀ ਪੜ੍ਹਾਈ ਵੀ ਮੈਂ ਬਕਾਇਦਾ ਕੀਤੀ ਹੈ।
ਕਿੰਨਾ ਕੁ ਸਮਾਂ ਲੱਗ ਗਿਆ?
ਮੈਨੂੰ ਕਾਫੀ ਸਮਾਂ ਲੱਗ ਗਿਆ ਜੀ, ਪੜ੍ਹਾਈ ਦੇ ਵਿੱਚ ਵੀ ਕਾਫੀ ਸਮਾਂ ਲੱਗ ਗਿਆ ਔਰ ਇਸ ਗਾਇਕੀ ਲਾਈਨ ਦੇ ਵਿੱਚ ਵੀ ਕਾਫੀ ਸਮਾਂ ਹੋ ਗਿਆ।
ਫਿਰ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਅੱਗੇ ਕੀ ਮਨ ਵਿੱਚ ਸੋਚਿਆ ਸੀ ਜਾਂ ਕੀ ਟਾਰਗੇਟ ਸੀ ਕਿ ਆਹ ਅਚੀਵ ਕਰਨਾ?
ਪੜ੍ਹਾਈ ਖਤਮ ਹੋਣ ਤੋਂ ਬਾਅਦ ਭਾਅ ਜੀ ਘਰਾਂ ਦੇ ਕੁਛ ਮਤਲਬ ਹਾਲਾਤ, ਕੋਈ ਫਾਈਨੈਂਸ਼ੀਅਲ ਤੌਰ 'ਤੇ ਪ੍ਰੋਬਲਮ ਇੱਦਾਂ ਆ ਗਈ, ਫਿਰ ਮੈਂ ਬਾਹਰ ਚਲਾ ਗਿਆ। ਦੋ ਤਿੰਨ ਵਾਰੀ ਤਾਂ ਮੈਂ ਬਾਹਰੋਂ ਹੋ ਕੇ ਆਇਆ ਮਲੇਸ਼ੀਆ ਤੋਂ। ਕਾਫੀ ਕੰਟਰੀਆਂ ਦੇ ਵਿੱਚ ਮੈਂ ਵਿਜ਼ਿਟ ਵੀ ਕੀਤਾ ਵਾ। ਦੁਬਈ ਗਿਆ, Serbia, Thailand, Bangkok, Sri Lanka, Indonesia, Philippine, ਇਹਨਾਂ ਦੇਸ਼ਾਂ ਦੇ ਵਿੱਚ ਮੈਂ ਹੋ ਚੁੱਕਿਆ, ਪਰ ਅਜੇ ਤੱਕ ਯੂਰਪ ਜਾਣ ਦਾ ਮੌਕਾ ਨਹੀਂ ਮਿਲਿਆ।
ਉੱਥੇ ਫਿਰ ਗਾਇਕੀ ਵਗੈਰਾ 'ਚ ਗਏ ਸੀ, ਗਾਇਕੀ ਵੀ ਕਰਦੇ ਰਹੇ ਸੀ ਨਾਲ ਨਾਲ ਜਾਂ?
ਮਲੇਸ਼ੀਆ ਤਾਂ ਭਾਅ ਜੀ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਮੇਰਾ ਗਾਇਕੀ ਵੀ ਕਰਦਾ ਰਿਹਾ ਮੈਂ, ਕੀਰਤਨ ਦਾ ਕੰਮ ਸੀਗਾ ਨਾਲ, ਉਹ ਵੀ ਰੱਖੇ ਦਾ ਸੀ ਮੈਂ, ਉਹ ਵੀ ਕੀਰਤਨ ਵਗੈਰਾ ਵੀ ਕਰਦਾ ਰਿਹਾ, ਨਾਲ ਤਬਲਾ ਕਦੀ ਪਲੇਅ ਕਰ ਦਿੱਤਾ ਕਿਸੇ ਗ੍ਰੰਥੀ 'ਤੇ। ਹਾਂਜੀ।
ਅਤੇ ਉਸ ਤੋਂ ਬਾਅਦ ਜਦੋਂ ਇੰਡੀਆ ਆ ਗਏ, ਫਿਰ ਇੱਥੇ ਕੋਸ਼ਿਸ਼ ਕੀਤੀ ਕੋਈ ਗਾਣਾ ਟਰੈਕ ਕਰਨ ਦੀ ਜਾਂ ਕਿਸੇ ਪ੍ਰੋਡਿਊਸਰ ਨਾਲ ਮਿਲਣ ਦੀ?
ਅੱਜ ਕੱਲ੍ਹ ਤਾਂ ਭਾਅ ਜੀ ਅਗਰ ਟਰੈਕ ਦੀ ਗੱਲ ਕਰੋ ਤਾਂ ਪੈਸੇ ਬੜੇ ਲੱਗਦੇ ਆ, ਤਾਂ ਗਾਇਕ ਵੀ ਕਾਫੀ ਜ਼ਿਆਦਾ ਹੋ ਗਿਆ Punjab ਦੇ ਵਿੱਚ, ਅਤੇ ਟਰੈਕ ਕਰਨਾ ਤਾਂ ਮੁਸ਼ਕਿਲ ਹੋ ਜਾਂਦਾ। ਇਹ ਤਾਂ ਕੁਦਰਤ ਰੱਬ ਵੱਲੋਂ ਕੋਈ ਬਾਂਹ ਫੜ ਲਏ ਬੰਦੇ ਦੀ ਤਾਂ ਲਾਈਫ ਚੇਂਜ ਹੋ ਜਾਂਦੀ ਹੈ।
ਜੇ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਜਿਵੇਂ ਕਰੋਨਾ ਵਾਇਰਸ ਆ ਗਿਆ ਸੀ ਜਾਂ ਇਸ ਤਰ੍ਹਾਂ ਦੀ ਕੋਈ ਜਦੋਂ ਸਮੱਸਿਆ ਆ ਜਾਂਦੀ, ਉਸ ਤੋਂ ਬਾਅਦ ਸਟਰਗਲ ਹੋਰ ਜ਼ਿਆਦਾ ਵੱਧ ਜਾਂਦਾ ਵਾ।
ਬਿਲਕੁਲ ਸਰ, ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ?
ਕਰੋਨਾ ਤੋਂ ਬਾਅਦ ਤਾਂ ਦੇਖੋ ਨਾ ਸਰ, ਸਿਸਟਮ ਜਿਹੜਾ ਇਹ ਕੰਮਕਾਰ ਸਾਰੇ ਲੋਕਾਂ ਦੇ ਬੰਦ ਹੋ ਗਏ ਸੀਗੇ। ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਉਹ ਵੀ ਮਤਲਬ ਉਹਨਾਂ ਦੇ ਵੀ ਕੰਮ ਬੰਦ ਹੋ ਗਏ ਸੀਗੇ। ਬਾਕੀ ਇਹ ਆ ਕਿ ਪਰਮਾਤਮਾ ਦੀ ਦਇਆ ਨਾਲ ਉਦੋਂ ਵੀ ਸਿਸਟਮ ਚੱਲਦਾ ਰਿਹਾ, ਦਾਲ ਫੁਲਕਾ ਆਪਣਾ ਚੱਲੇ ਦਾ ਹੀ ਚੱਲੀ ਜਾਂਦਾ ਏ, ਅਤੇ ਜਿਹਨੇ ਪੈਦਾ ਕੀਤਾ ਉਹਨੇ ਰਿਜ਼ਕ ਤਾਂ ਕਿਸ ਹਿਸਾਬ ਨਾਲ ਲਾਇਆ ਹੀ ਆ।
ਅਤੇ ਹੁਣ ਫਿਰ ਕਿਵੇਂ ਚੱਲ ਰਿਹਾ ਵਾ ਕੰਮ ਵਗੈਰਾ, ਕੀ ਕਰਦੇ ਹੋ ਨਾਲ?
ਮੈਂ ਭਾਅ ਜੀ ਛੋਟੇ ਮੋਟੇ ਪ੍ਰੋਗਰਾਮ ਕਰਦਾ, ਕਵਾਲੀ ਮੈਨੂੰ ਬੜੀ ਪਸੰਦ ਹੈ, ਸਾਈਂ ਸੰਧਿਆ, ਜਾਗਰਨ, ਇਹਨਾਂ ਪ੍ਰੋਗਰਾਮਾਂ ਦੇ ਵਿੱਚ ਮੈਂ ਗਾ ਕੇ ਅਤੇ ਮਤਲਬ ਇੱਥੋਂ ਹੀ ਮੇਰਾ ਗੁਜ਼ਾਰਾ ਚੱਲਦਾ ਕਰਦਾ।
ਕੰਮ 'ਚ ਫਿਰ ਕਿੰਨਾ ਕੁ ਫਰਕ ਪਿਆ ਜੀ?
ਕੰਮ 'ਚ ਕਾਫੀ ਜ਼ਿਆਦਾ ਫਰਕ ਪੈ ਗਿਆ, ਕਰੋਨਾ ਤੋਂ ਬਾਅਦ ਤਾਂ ਕੰਮ ਕਾਫੀ ਹੱਦ ਤੱਕ ਬੰਦ ਹੀ ਹੋ ਗਿਆ ਜੀ।
ਕੋਈ ਦੋ ਲਾਈਨਾਂ ਸੁਣਾ ਸਕਦੇ ਹੋ ਆਪਣੇ ਕੋਈ ਗੀਤ ਦੀਆਂ, ਜਾਂ ਜਿਹੜੀ ਕੋਈ ਤੁਹਾਨੂੰ ਚੀਜ਼ ਕਵਾਲੀ ਪਸੰਦ ਆਏ, ਕਿਸੇ ਚੀਜ਼ ਦੀਆਂ ਦੋ ਲਾਈਨਾਂ ਸੁਣਾ ਦਿਓ।
ਮੈਂ ਰਣਜੀਤ ਰਾਣਾ ਭਾਜੀ ਜੀ, ਉਹਨਾਂ ਦਾ ਮੈਂ ਸੌਂਗ ਸੁਣਾ ਦਿੰਦਾ, ਉਹ ਮੈਨੂੰ ਕਾਫੀ ਪਸੰਦ ਵੀ ਹੈ। ਕੋਈ ਗੱਲ ਵੀ ਨਾ ਕਹੀ, ਹੋਰਾਂ ਕੋਲ ਵੀ ਨਾ ਬਈ, ਕੋਈ ਗੱਲ ਵੀ ਨਾ ਕਹੀ, ਹੋਰਾਂ ਕੋਲ ਵੀ ਨਾ ਬਈ। ਰੋਕੇ ਤਾਂ ਬਥੇਰੇ ਸੀਗੇ ਪਿਆਰ ਬਹੁਤ ਹੀ ਕਾਲੀ ਨੇ, ਦੂਰੋਂ ਹੱਥ ਜੋੜ ਦਿੱਤੇ ਛੱਡ ਜਾਣ ਵਾਲੀ ਨੇ, ਦੂਰੋਂ ਹੱਥ ਜੋੜ ਦਿੱਤੇ ਛੱਡ ਜਾਣ ਵਾਲੀ ਨੇ। ਪਿੰਡ ਦੇ ਸਕੂਲ ਦੀ ਪੜ੍ਹਾਈ ਨਹੀਂ ਉਹ ਭੁੱਲਦੀ, ਪਿਆਰ ਵਿੱਚ ਬਦਲੀ ਲੜਾਈ ਨਹੀਂ ਉਹ ਭੁੱਲਦੀ। 12 ਸਾਲ ਲਾ ਦਿੱਤੇ ਉਸ 12 ਕਾਲੀ ਨੇ, ਦੂਰੋਂ ਹੱਥ ਜੋੜ ਦਿੱਤੇ ਛੱਡ ਜਾਣ ਵਾਲੀ ਨੇ, ਦੂਰੋਂ ਹੱਥ ਜੋੜ ਦਿੱਤੇ ਛੱਡ ਜਾਣ ਵਾਲੀ ਨੇ।
ਬਹੁਤ ਵਧੀਆ ਆਵਾਜ਼ ਆ। ਕਿੰਨਾ ਕੁ ਆਵਾਜ਼ ਨੂੰ ਸਹੀ ਰੱਖਣ ਵਾਸਤੇ ਪ੍ਰੈਕਟਿਸ ਜਾਂ ਕਿੰਨੀ ਕੁ ਮਿਹਨਤ ਲੱਗਦੀ ਹੈ?
ਇਹ ਕੰਮ ਹੀ ਭਾਜੀ ਰਿਆਜ਼ ਦਾ ਵਾ, ਅਤੇ ਬਸ ਰਿਆਜ਼ ਦਾ ਹੀ ਕੰਮ ਆ। ਰਿਆਜ਼ ਛੱਡ ਦੋਗੇ ਤੇ ਫਿਰ।
ਕਿੰਨਾ ਕੁ ਰਿਆਜ਼ ਕਰਨਾ ਪੈਂਦਾ ਫਿਰ?
ਮੈਂ ਪਹਿਲਾਂ ਕਾਫੀ ਜ਼ਿਆਦਾ ਪ੍ਰੈਕਟਿਸ, ਕਾਫੀ ਜ਼ਿਆਦਾ ਰਿਆਜ਼ ਜਿਹੜਾ ਮੈਂ ਬੇਸਿਕਲੀ ਪਹਿਲਾਂ ਦੇ ਜਿਹੜਾ ਕਰ ਲਿਆ ਉਹੀ ਆ। ਅਤੇ ਮੇਰਾ ਗੈਪ ਵੀ ਪੈ ਗਿਆ ਸੀਗਾ ਸੰਗੀਤ ਪੱਖੋਂ, ਮੇਰਾ ਗੈਪ ਵੀ ਪੈ ਗਿਆ ਸੀ, ਕਾਫੀ ਚਿਰ ਮੈਂ ਗਾਇਆ ਵੀ ਨਹੀਂ, ਅਤੇ ਹੁਣ ਦੁਬਾਰਾ ਹੌਲੀ ਹੌਲੀ ਮੇਨਟੇਨ ਕਰ ਰਿਹਾ। ਬਾਕੀ ਇਹ ਕਿ ਮਾਤਾ ਸਰਸਵਤੀ ਨੇ, ਮਾਤਾ ਰਾਣੀ ਨੇ ਸੁਰ ਐਸਾ ਦਿੱਤੇ ਦਾ ਸੀਗਾ ਪਰਮਾਤਮਾ ਵੱਲੋਂ ਹੀ, ਬਹੁਤ ਸ਼ੁਕਰਗੁਜ਼ਾਰ, ਕੋਈ ਗੱਲ ਹੀ ਨਹੀਂ ਸੀ।
ਹੁਣ ਜੇ ਕੋਈ ਪ੍ਰੋਡਿਊਸਰ ਜਾਂ ਕੋਈ ਲਿਖਾਰੀ ਤੁਹਾਨੂੰ ਸੁਣ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੇ ਕੋਈ ਕੰਮ ਕਰਨਾ ਚਾਹੇ ਤੁਹਾਡੇ ਨਾਲ?
ਮੇਰੀ ਤਾਂ ਐਸੀ ਬੇਨਤੀ ਭਾਜੀ ਇਹੀ ਆ ਕਿ ਅਗਰ ਜੇ ਕੋਈ ਮੇਰਾ ਵੀਰ ਭਰਾ ਸੁਣਦਾ ਪਿਆ ਵਾ ਅਤੇ ਮੇਰੇ ਨਾਲ ਪਲੀਜ਼ ਕੰਟੈਕਟ ਕਰ ਸਕਦਾ ਵਾ। ਜੇ ਕਿਸੇ ਪ੍ਰੋਡਿਊਸਰ ਨੇ, ਕਿਸੇ ਡਾਇਰੈਕਟਰ ਨੇ ਮੈਨੂੰ ਬੋਂਡ ਵੀ ਕਰਨਾ ਤਾਂ ਮੈਂ ਹੋਣ ਨੂੰ ਤਿਆਰ ਹਾਂ।
ਸਾਧੂ ਜੀ, ਤੁਸੀਂ ਗਾਉਂਦੇ ਇੰਨਾ ਸੁਰੀਲਾ ਤੇ ਨਾ ਕਾਮਯਾਬੀ ਮਿਲਣ ਦਾ ਕੀ ਕਾਰਨ ਕੀ ਹੈ?
ਇਹ ਤਾਂ ਭਾਜੀ ਪਤਾ ਨਹੀਂ, ਕੋਈ ਲੱਕ ਵੀ ਲੈ ਲਓ ਅਤੇ ਜਾਂ ਗਰੀਬੀ ਪੱਖੋਂ ਵੀ ਤੁਸੀਂ ਰੱਖ ਲਓ, ਠੀਕ ਆ। ਮੇਰੇ ਵਰਗੇ ਪਤਾ ਨਹੀਂ ਮੇਰੇ ਤੋਂ ਵੀ ਵਧੀਆ ਗਾਣ ਗਾਣ ਵਾਲੇ ਪਤਾ ਨਹੀਂ ਕਿੰਨੇ ਕੁ ਆਰਟਿਸਟ ਇੱਦਾਂ ਹੀ ਤੁਰੇ ਫਿਰਦੇ ਆ। ਲੇਕਿਨ ਗੱਲ ਪੈਸੇ ਦੀ ਆ, ਪੈਸਾ ਵੀ ਬਹੁਤ ਅਹਿਮੀਅਤ ਰੱਖਦਾ, ਪੈਸੇ ਤੋਂ ਬਿਨਾਂ ਬਹੁਤ ਮੁਸ਼ਕਿਲ ਹੁੰਦਾ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।